ਸੁਪਰੀਮ ਕੋਰਟ ਦੀ ਡਾਇਰੈਕਸ਼ਨ ਤੋਂ ਬਾਅਦ ਪੰਜਾਬ ਦੇ ਕਿਸਾਨ ਦਿੱਲੀ ਜਾ ਕੇ ਧਰਨਾ ਲਾਉਣਾ ਚਾਹੁੰਦੇ ਸੀ ਕਿ ਕਿਸਾਨੀ ਮੰਗਾਂ ਨੂੰ ਲੈ ਕੇ ਜੋ ਸੈਂਟਰ ਸਰਕਾਰ ਨੇ ਪ੍ਰੋਮਿਸ ਕੀਤੇ ਆ, ਉਹ ਪੂਰੇ ਨਹੀਂ ਕੀਤੇ ਹਾਲਾਂ ਤੱਕ। ਇਸ ਦੇ ਬਾਵਜੂਦ ਹਰਿਆਣਾ ਪੁਲਿਸ ਨੇ ਇੱਕ ਵਾਰ ਫਿਰ ਕਿਸਾਨਾਂ ਨੂੰ ਰੋਕ ਲਿਆ ਤੇ ਹਰਿਆਣਾ ਪੁਲਿਸ ਨੇ ਤੇ ਉੱਥੇ ਲਗਾਈ ਗਈ ਪੈਰਾਮਿਲਟਰੀ ਫੋਰਸ ਨੇ ਇੱਕ ਵਾਰ ਫਿਰ ਟੀਅਰ ਗੈਸ ਦੇ ਗੋਲੇ ਛੱਡੇ ਹੈਗੇ ਨੇ, ਜਿਸ ਕਰਕੇ ਕਈ ਕਿਸਾਨ ਜ਼ਖਮੀ ਹੋ ਗਏ ਨੇ। ਤੇ ਹੁਣ ਕਿਸਾਨ ਜਥੇਬੰਦੀਆਂ ਨੇ ਕਿਹਾ ਕਿ ਇਹ ਜੱਥਾ ਜਿਹੜਾ ਅੱਜ ਮਰਜ਼ੀਵਾੜਾ ਦਾ ਭੇਜਿਆ ਸੀ, ਜਿਸ ਨੂੰ ਪੁਲਿਸ ਨੇ ਰੋਕ ਦਿੱਤਾ ਗਿਆ, ਹੁਣ ਅਗਲੀ ਰਣਨੀਤੀ ਤੈਅ ਕੀਤੀ ਜਾਏਗੀ। ਇਸੇ ਤਰ੍ਹਾਂ ਜੋ ਤੁਸੀਂ ਤਸਵੀਰਾਂ 'ਚ ਦੇਖ ਰਹੇ ਹੋ ਕਿ ਇੱਕ ਕਿਸਾਨ ਕਾਫੀ ਬੁਰੀ ਤਰ੍ਹਾਂ ਜ਼ਖਮੀ ਹੋ ਚੁੱਕਾ, ਜਿਸ ਨੂੰ ਕਿਸਾਨ ਵਾਪਸ ਲਿਜਾ ਰਹੇ ਨੇ ਤੇ ਐਂਬੂਲੈਂਸ ਜਿਹੜੀ ਉੱਥੇ ਖੜੀ ਆ, ਉੱਥੇ ਉਹਦਾ ਇਲਾਜ ਕੀਤਾ ਜਾ ਰਿਹਾ। ਕੁਝ ਅਜਿਹੇ ਖਦਸ਼ੇ ਜ਼ਾਹਿਰ ਕੀਤੇ ਜਾ ਰਹੇ ਨੇ ਕਿ ਉਹਨਾਂ ਦੇ ਕੋਈ ਨਾ ਕੋਈ ਅਜਿਹੀ ਜਿਹੜੀ ਆ ਗੋਲੀ ਵੱਜੀ ਹੈਗੀ, ਜਿਸ ਕਰਕੇ ਉਹ ਜ਼ਿਆਦਾ ਸੀਰੀਅਸ ਹੋ ਗਏ ਨੇ। ਫਿਲਹਾਲ ਸੱਤ ਕਿਸਾਨ ਜ ਦੱਸੇ ਜਾ ਰਹੇ ਨੇ ਜਿਹੜੇ ਗੰਭੀਰ ਰੂਪ ਵਿੱਚ ਜ਼ਖਮੀ ਹੋਏ ਨੇ। ਉੱਥੇ ਕਾਫੀ Shambhu Border ਤੇ ਕਿਸਾਨ ਅੱਗੇ ਵਧਣਾ ਚਾਹੁੰਦੇ ਸੀ, ਦਿੱਲੀ ਵੱਲ ਮਾਰਚ ਕਰਨਾ ਚਾਹੁੰਦੇ ਸੀ। ਕੁਝ ਬੈਰੀਕੇਡਸ ਵੀ ਲਗਾਏ ਸੀ, ਕਿਸਾਨਾਂ ਨੇ ਪੁੱਟ ਦਿੱਤੇ। ਉਸ ਤੋਂ ਬਾਅਦ ਹਰਿਆਣਾ ਪੁਲਿਸ ਨੇ ਚੇਤਾਵਨੀ ਦਿੱਤੀ ਤੇ ਅੱਥਰੂ ਗੈਸ ਗੋਲੇ ਛੱਡੇ ਗਏ ਨੇ, ਜਿਸ ਕਰਕੇ ਕਿਸਾਨ ਜਿਹੜੇ ਨੇ ਉਹ ਜ਼ਖਮੀ ਹੋ ਗਏ ਨੇ। Punjab ਹਰਿਆਣਾ ਬਾਰਡਰ ਤੇ ਪਿਛਲੇ ਨੌਂ ਮਹੀਨਿਆਂ ਤੋਂ ਕੈਂਪ ਲਗਾ ਕੇ ਬੈਠੇ ਕਿਸਾਨਾਂ ਦਾ ਅੱਜ ਪਹਿਲਾ ਜੱਥਾ, ਜਿਸ ਨੂੰ ਮਰਜ਼ੀਵਾੜਾ ਦਾ ਨਾਮ ਦਿੱਤਾ ਗਿਆ ਸੀ, ਉਹ ਦਿੱਲੀ ਨੂੰ ਕੂਚ ਕਰਨਾ ਉਹਨਾਂ ਨੇ ਸ਼ੁਰੂ ਕਰ ਦਿੱਤਾ ਸੀ। ਇੱਕ ਸੌ ਇੱਕ ਜਿਹੜੇ ਕਿਸਾਨ ਨੇ ਉਹ ਪੈਦਲ ਅੰਬਾਲਾ ਦੀ ਵੱਲ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਤਾਂ ਦੋ ਬੈਰੀਗੇਡਸ ਜਿਹੜਾ ਹਰਿਆਣਾ ਸਰਕਾਰ ਨੇ, ਹਰਿਆਣਾ ਪੁਲਿਸ ਨੇ ਲਗਾਏ ਸੀ, ਉਹ ਪਾਰ ਕਰ ਦਿੱਤੇ। ਇਸ ਤੋਂ ਬਾਅਦ ਹਰਿਆਣਾ ਪੁਲਿਸ ਤੇ ਤੈਨਾਤ ਕੀਤੀ ਗਈ ਪੈਰਾਮਿਲਟਰੀ ਫੋਰਸ ਨੇ ਬੈਰੀਗੇਡਸ ਤੇ ਹੀ ਇੱਕ ਸੌ ਇੱਕ ਕਿਸਾਨਾਂ ਨੂੰ ਰੋਕ ਲਿਆ। ਕਿਸਾਨਾਂ ਨੇ ਬੈਰੀਗੇਡ ਤੇ ਜਿਹੜੀਆਂ ਤਾਰਾਂ ਲਗਾਈਆਂ ਸੀ ਹਰਿਆਣਾ ਸਰਕਾਰ ਵੱਲੋਂ, ਉਹ ਪੱਟ ਦਿੱਤੀਆਂ। ਉਸ ਤੋਂ ਬਾਅਦ ਹਰਿਆਣਾ ਪੁਲਿਸ ਵੱਲੋਂ ਹਰਿਆਣਾ ਸਰਕਾਰ ਵੱਲੋਂ ਚੇਤਾਵਨੀ ਦਿੱਤੀ ਗਈ, ਅੱਥਰੂ ਗੈਸ ਗੋਲੇ ਛੱਡੇ ਗਏ ਨੇ, ਜਿਸ ਕਰਕੇ ਕਿਸਾਨ ਕਈ ਜ਼ਖਮੀ ਹੋ ਗਏ ਨੇ। ਅਜਿਹੀ ਖਬਰ ਵੀ ਆ ਰਹੀ ਹੈ ਕਿ ਇੱਕ ਕਿਸਾਨ ਦੇ ਕੋਈ ਨਾ ਕੋਈ ਅਜਿਹਾ ਗੋਲੀ ਵੱਜੀ ਹੈ ਜਿਸ ਨਾਲ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ ਨੇ। ਹਾਲੇ ਤੱਕ ਕਨਫਰਮ ਨਹੀਂ ਕੀਤਾ ਜਾ ਰਿਹਾ ਕਿ ਉਹ ਬੁਰੀ ਤਰ੍ਹਾਂ ਜੋ ਜ਼ਖਮੀ ਹੈ ਉਹਦੀ ਵਜ੍ਹਾ ਕੀ ਹੈ। ਐਮਐਸਪੀ, ਕਰਜ਼ਾ ਮਾਫੀ ਅਤੇ ਪੈਨਸ਼ਨ ਵਰਗੀਆਂ ਮੰਗਾਂ ਨੂੰ ਲੈ ਕੇ ਤੇਰਾਂ ਫਰਵਰੀ ਤੋਂ ਜਿਹੜਾ ਕਿਸਾਨਾਂ ਵੱਲੋਂ ਧਰਨਾ ਦਿੱਤਾ ਜਾ ਰਿਹਾ ਸੀ, ਲੇਕਿਨ ਹਰਿਆਣਾ ਦੀ ਬੀਜੇਪੀ ਸਰਕਾਰ ਨੇ ਕਿਸਾਨਾਂ ਨੂੰ ਦਿੱਲੀ ਜਾਣ ਦੀ ਆਗਿਆ ਨਹੀਂ ਦਿੱਤੀ ਗਈ। ਉਸ ਤੋਂ ਬਾਅਦ ਕੇਸ ਹਾਈ ਕੋਰਟ ਵੀ ਚੱਲਦਾ, ਸੁਪਰੀਮ ਕੋਰਟ ਵੀ ਚੱਲਦਾ। ਸੁਪਰੀਮ ਕੋਰਟ ਨੇ ਵੀ ਕਿਸਾਨਾਂ ਨੂੰ ਕਿਹਾ ਸੀ ਕਿ ਜਦੋਂ ਧਰਨਾ ਲਗਾਉਣਾ ਜਾਂ ਦਿੱਲੀ ਕੂਚ ਕਰਨਾ ਤੇ ਲੋਕਾਂ ਨੂੰ ਕਿਸੇ ਕਿਸਮ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ, ਕਿਉਂਕਿ ਹਰਿਆਣਾ ਸਰਕਾਰ ਨੇ ਕਿਹਾ ਸੀ ਕਿ ਇਹਨਾਂ ਕੋਲ ਟਰੈਕਟਰ ਨੇ ਤੇ ਅਜਿਹੇ ਹਥਿਆਰ ਬਣਾ ਰੱਖੇ ਜਿਸ ਕਰਕੇ ਆਗਿਆ ਨਹੀਂ ਦਿੱਤੀ ਜਾ ਸਕਦੀ। ਲੇਕਿਨ ਹੁਣ ਪੰਜਾਬ ਦੇ ਕਿਸਾਨ ਇੱਕ ਸੌ ਇੱਕ, ਜਿਨ੍ਹਾਂ ਨੂੰ ਮਰਜ਼ੀਵਾੜਾ ਦਾ ਨਾਮ ਦਿੱਤਾ ਗਿਆ, ਉਹ ਪੈਦਲ ਹੀ ਜਾਣਾ ਚਾਹੁੰਦੇ ਸੀ, ਲੇਕਿਨ ਇਸ ਦੇ ਬਾਵਜੂਦ ਵੀ ਹਰਿਆਣਾ ਸਰਕਾਰ ਨੇ ਉਹਨਾਂ ਨੂੰ ਅੱਗੇ ਜਾਣ ਨਹੀਂ ਦਿੱਤਾ ਗਿਆ। ਕਿਸਾਨਾਂ ਦੇ ਪ੍ਰਦਰਸ਼ਨ ਨੂੰ ਦੇਖਦੇ ਹੋਏ ਹਰਿਆਣੇ ਦੀ ਗ੍ਰਹਿ ਵਿਭਾਗ ਦੀ ਸਕੱਤਰ ਸੁਮਿਤਰਾ ਮਿਸ਼ਰਾ ਨੇ ਵੀ Punjab ਹਰਿਆਣਾ ਬਾਰਡਰ ਤੇ ਅੰਬਾਲਾ ਦੇ ਗਿਆਰਾਂ ਜਿਹੜੇ ਪਿੰਡ ਨੇ ਉੱਥੇ ਇੰਟਰਨੈਟ ਜਿਹੜੀਆਂ ਸੇਵਾਵਾਂ ਉਹ ਵੀ ਬੰਦ ਕਰ ਦਿੱਤੀਆਂ ਨੇ। ਖਨੌਰੀ ਬਾਰਡਰ ਤੇ ਤੇਰਾਂ ਕੰਪਨੀਆਂ ਪੁਲਿਸ ਦੀਆਂ, ਇੱਕ ਇੱਕ ਕੰਪਨੀ ਸੀਆਰਪੀਐਫ ਅਤੇ ਬੀਐਸਐਫ ਦੀ ਤੈਨਾਤ ਕੀਤੀ ਗਿਆ। ਕੁੱਲ ਕਰੀਬ ਡੇਢ ਹਜ਼ਾਰ ਤੋਂ ਜ਼ਿਆਦਾ ਕਰਮਚਾਰੀ ਤੈਨਾਤ ਕੀਤੇ ਗਏ ਨੇ।
ਤਿੰਨ ਜੇਸੀਬੀ, ਵਾਟਰ ਕੈਨਨ ਵਹੀਕਲ, ਤਿੰਨ ਵਜਰਵਾਨ, ਵੀਹ ਰੋਡਵੇਜ਼ ਦੀਆਂ ਬੱਸਾਂ, ਪੁਲਿਸ ਦੀ ਸੱਤ ਬੱਸਾਂ ਵੀ ਖਿਲਾਰੀਆਂ ਗਈਆਂ ਨੇ। ਤੀਹ ਕਿਲੋਮੀਟਰ ਦੇ ਏਰੀਏ 'ਚ ਤਿੰਨ ਜਗ੍ਹਾ ਜਾਨੀ ਥ੍ਰੀ ਲੈਵਲ ਬੈਰੀਕੇਡਿੰਗ ਕੀਤੀ ਗਈ। ਅਗਰ ਸ਼ੰਭੂ ਬਾਰਡਰ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਵੀ ਥ੍ਰੀ ਲੇਅਰ ਬੈਰੀਕੇਡਿੰਗ ਕੀਤੀ ਗਈ ਹੈ। ਹਰਿਆਣਾ ਪੁਲਿਸ ਨੇ ਸੀਮਿੰਟ ਦੀ ਪੱਕੀ ਕੰਧਾਂ ਬਣਾ ਕੇ ਰੱਖੀਆਂ। ਪੁਲਿਸ ਅਤੇ ਪੈਰਾਮਿਲਟਰੀ ਫੋਰਸ ਵੱਡੀ ਗਿਣਤੀ ਤੈਨਾਤ ਕੀਤੀ ਗਈ ਹੈ। ਪੁਲ ਦੇ ਹੇਠਾਂ ਪੁਲਿਸ ਅਤੇ ਪੈਰਾਮਿਲਟਰੀ ਫੋਰਸ ਦੇ ਕਰੀਬ ਇੱਕ ਹਜ਼ਾਰ ਤੋਂ ਵੱਧ ਜਿਹੜੇ ਮੁਲਾਜ਼ਮ ਨੇ ਉਹ ਵਜਰਵਾਨ ਅਤੇ ਐਂਬੂਲੈਂਸ ਦੇ ਸਮੇਤ ਉੱਥੇ ਤੈਨਾਤ ਕੀਤੇ ਗਏ ਨੇ। ਕਿਸਾਨਾਂ ਦੇ ਜਿਹੜੀਆਂ ਤੇਰਾਂ ਮੰਗਾਂ, ਉਹਨਾਂ 'ਚ ਸਾਰੀਆਂ ਫਸਲਾਂ ਤੇ ਐਮਐਸਪੀ ਤੇ ਖਰੀਦ ਦੀ ਗਰੰਟੀ ਦਾ ਕਾਨੂੰਨ ਬਣੇ, ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਦੇ ਹਿਸਾਬ ਨਾਲ ਕੀਮਤ ਤੈਅ ਹੋ, ਡੀਏਪੀ ਖਾਦ ਦੀ ਕਮੀ ਨੂੰ ਦੂਰ ਕੀਤਾ ਜਾਵੇ, ਕਿਸਾਨ ਖੇਤ ਮਜ਼ਦੂਰਾਂ ਦਾ ਕਰਜ਼ਾ ਮਾਫ ਕੀਤਾ ਜਾਵੇ, ਪੈਨਸ਼ਨ ਦਿੱਤੀ ਜਾਵੇ, ਭੂਮੀ ਅਕਵਾਇਰ ਐਕਟ ਦੋ ਹਜ਼ਾਰ ਤੇਰਾਂ ਦੁਬਾਰਾ ਲਾਗੂ ਕੀਤਾ ਜਾਵੇ, ਲਖੀਮਪੁਰ ਖੀਰੀ ਕਾਂਡ ਦੇ ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਵੇ, ਮੁਕਤ ਵਪਾਰ ਸਮਝੌਤੇ ਤੇ ਰੋਕ ਲਗਾਈ ਜਾਵੇ, ਕਿਸਾਨ ਅੰਦੋਲਨ 'ਚ ਮਾਰੇ ਗਏ ਕਿਸਾਨਾਂ ਦੇ ਪਰਿਵਾਰਾਂ ਨੂੰ ਮੁਆਵਜ਼ਾ, ਸਰਕਾਰੀ ਨੌਕਰੀ ਦਿੱਤੀ ਜਾਵੇ, ਬਿਜਲੀ ਸੋਧਨਾ ਬਿੱਲ ਵੀਹ ਸੌ ਵੀਹ ਨੂੰ ਰੱਦ ਕੀਤਾ ਜਾਵੇ, ਮਨਰੇਗਾ ਵਿੱਚ ਹਰ ਸਾਲ ਦੋ ਸੌ ਦਿਨ ਦਾ ਕੰਮ, ਸੱਤ ਸੌ ਰੁਪਏ ਦਿਹਾੜੀ ਦਿੱਤੀ ਜਾਵੇ, ਨਕਲੀ ਬੀਜ, ਕੀਟਨਾਸ਼ਕ ਦਵਾਈਆਂ, ਖਾਦ ਵਾਲੀਆਂ ਕੰਪਨੀਆਂ ਤੇ ਸਖਤ ਕਾਨੂੰਨ ਬਣੇ, ਮਿਰਚ, ਹਲਦੀ ਅਤੇ ਹੋਰ ਮਸਾਲਿਆਂ ਦੇ ਰਾਸ਼ਟਰੀ ਕਮਿਸ਼ਨ ਦਾ ਗਠਨ ਹੋਵੇ ਤੇ ਸੰਵਿਧਾਨ ਦੀ ਪੰਜ ਸੂਚੀ ਨੂੰ ਲਾਗੂ ਕਰਕੇ ਆਦੀਵਾਸੀਆਂ ਦੀ ਜ਼ਮੀਨ ਦੀ ਲੁੱਟ ਬੰਦ ਕੀਤੀ ਜਾਵੇ। ਇਹ ਜਿਹੜੀਆਂ ਮੰਗਾਂ ਨੇ, ਇਹਨਾਂ ਨੂੰ ਚੱਲਦਿਆਂ ਹੀ ਅੱਜ ਜਿਹੜੇ ਕਿਸਾਨ ਦਿੱਲੀ ਜਾਣਾ ਚਾਹੁੰਦੇ ਸੀ, ਲੇਕਿਨ ਸਰਕਾਰ ਨੇ, ਹਰਿਆਣਾ ਸਰਕਾਰ ਨੇ ਰਾਸਤੇ 'ਚ ਵੀ ਰੋਕ ਲਏ ਨੇ। ਜ਼ਬਰਦਸਤੀ ਹਰਿਆਣਾ ਸਰਕਾਰ ਵੱਲੋਂ, ਹਰਿਆਣਾ ਪੁਲਿਸ ਵੱਲੋਂ ਵਾਟਰ ਕੈਨਨ ਤੇ ਅਥਰੂ ਗੈਸ ਗੋਲੇ ਛੱਡੇ ਗਏ ਨੇ, ਜਿਸ ਕਰਕੇ ਜਿਹੜੇ ਕਿਸਾਨ ਨੇ ਉਹ ਕਾਫੀ ਗਿਣਤੀ ਵਿੱਚ ਜ਼ਖਮੀ ਹੋ ਗਏ ਨੇ, ਗੰਭੀਰ ਰੂਪ ਵਿੱਚ ਜ਼ਖਮੀ ਹੋਏ ਨੇ, ਜਿਹੜੀਆਂ ਤੁਸੀਂ ਤਸਵੀਰਾਂ ਵੀ ਦੇਖ ਰਹੇ ਹੋ। ਉਧਰ ਕਿਸਾਨ ਆਗੂਆਂ ਨੇ ਕਿਹਾ ਕਿ ਇਹ ਜੱਥਾ ਜਿਹੜਾ ਇੱਕ ਸੌ ਇੱਕ ਜਿਹੜਾ ਮਰਜ਼ੀ ਵਾਲਾ ਸੀ, ਉਹਨਾਂ ਨੂੰ ਵਾਪਸ ਬੁਲਾ ਲਿਆ ਗਿਆ ਤੇ ਅਗਲੀ ਜਿਹੜੀ ਰਣਨੀਤੀ ਤੈਅ ਕੀਤੀ ਜਾਊਗੀ, ਕਿਉਂਕਿ ਸੁਪਰੀਮ ਕੋਰਟ ਨੇ ਕਿਹਾ ਸੀ ਕਿ ਜਿਹੜੇ ਕਿਸਾਨ ਨੇ ਉਹ ਆਪਣੇ ਸਾਧਨ ਲੈ ਕੇ ਨਾ ਜਾਣ, ਮਤਲਬ ਟਰੈਕਟਰ ਟਰਾਲੀਆਂ ਨਾ ਲੈ ਕੇ ਜਾਣ। ਲੇਕਿਨ ਹੁਣ ਹਰਿਆਣੇ ਦੀ ਬੀਜੇਪੀ ਸਰਕਾਰ ਕਿਸਾਨਾਂ ਨੂੰ ਦਿੱਲੀ ਵੀ ਪੈਦਲ ਜਾਣ ਨਹੀਂ ਦੇ ਰਹੀ ਹੈਗੀ। ਹਾਲਾਂਕਿ ਕਿਸਾਨਾਂ ਦੀ ਕਿ ਉਹ ਜੰਤਰ ਮੰਤਰ ਜਾਂ ਰਾਮਲੀਲਾ ਗਰਾਊਂਡ ਤੇ ਆਪਣੀਆਂ ਮੰਗਾਂ ਲੈ ਕੇ ਧਰਨਾ ਲਾਉਣਗੇ, ਲੇਕਿਨ ਇਸ ਦੇ ਬਾਵਜੂਦ ਹਰਿਆਣਾ ਸਰਕਾਰ ਨੇ ਕਿਸਾਨਾਂ ਨੂੰ ਅੱਗੇ ਵਧਣ ਨਹੀਂ ਦਿੱਤਾ। ਪਲ ਪਲ ਦੀ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ ਕਿ ਕਿਸਾਨਾਂ ਦੀ ਅਗਲੀ ਰਣਨੀਤੀ ਕੀ ਆ ਤੇ ਕਿੰਨੇ ਕਿਸਾਨ ਬੁਰੀ ਤਰ੍ਹਾਂ ਜ਼ਖਮੀ ਹੋਏ ਨੇ, ਉਹਨਾਂ ਦੇ ਨਾਮ ਵੀ ਤੁਹਾਨੂੰ ਦੱਸਿਆ ਦੱਸੇ ਜਾਣਗੇ। ਲੇਕਿਨ ਫਿਲਹਾਲ ਸਾਨੂੰ ਦਿਓ ਆਗਿਆ, ਇਸੇ ਤਰ੍ਹਾਂ ਦੇਖਦੇ ਰਹੋ A B C Punjab. ਧੰਨਵਾਦ।